ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਆਏ ਹੋਏ ਸੀ ਖੇਤ, ਤੇ ਖੇਤ ਆਪਾਂ ਸਿਆਲ ਵਾਲੀ ਸਬਜ਼ੀ ਲਾਵਾਂਗੇ। ਤੇ ਆਪਾਂ ਐਤਕੀ ਥੋੜ੍ਹੇ ਜਿਹੇ ਲੇਟ ਹੋ ਗਏ ਸਬਜ਼ੀ ਲਾਉਣ ਕਨੀ, ਤੇ ਆਪਾਂ ਇੱਥੇ ਲਾਵਾਂਗੇ ਸਿਆਲ ਵਾਲੀ ਸਬਜ਼ੀ। ਤੇ ਆਪਾਂ ਪਹਿਲਾਂ ਤਾਂ ਇਹਦੇ ਮਾੜਾ ਮੋਟਾ ਰੂਟਾਵੀਟਰ ਮਾਰਦੇ ਨੇ, ਤੇ ਰੂਟਾਵੀਟਰ ਨਾਲ ਵਾਹਣ ਪੋਲਾ ਹੋ ਜਾਂਦਾ। ਚਲੋ ਪਹਿਲਾਂ ਵੀ ਵੱਜਿਆ ਹੋਇਆ ਸੀ, ਕੀ ਕਹਿੰਦੇ ਸੀ ਕਿ ਗੇੜਾ ਚੱਲ ਹੋਰ ਦੇ ਲੈਣੇ ਹੈਗੇ, ਤੇ ਇੱਕ ਵਾਰੀ ਟਰੈਕਟਰ ਨਾਲ ਦੇ ਕੇ ਗੇੜਾ, ਫਿਰ ਆਪਾਂ ਬਣਾਵਾਂਗੇ ਕਿਆਰੀਆਂ ਤੇ ਫਿਰ ਲਾਉਣੇ ਆਪਾਂ ਹੁਣ ਸਬਜ਼ੀ।
ਖੇਡਣਾ।
ਖੇਡ ਲੈ ਜਿੱਥੇ ਖੇਡਣਾ ਹੈਗਾ।
ਤੂੰ ਆ ਕਰੂ।
ਸਾਹਿਬ ਜੀ ਕਹਿੰਦਾ ਬੇਰਾਂ ਦੇ ਵਿੱਚ ਹੜਕਣੀ ਹੈਗੀ ਹੈ ਨਹੀਂ ਜੀ, ਨਵੀਂ ਕਹੀ ਜਾਂਦਾ।
ਹੈ ਨਹੀਂ।
ਹੈ ਨਹੀਂ
ਇੰਨਾ ਖਰਾਬ ਸੀ।
ਫੇਰ।
ਹਾਂ।
ਅੱਛਾ।
ਖਰਾਬ ਨਹੀਂ ਸੀ, ਕੱਚਾ ਸੀ ਹਲੇ।
ਉਹ ਕਰਨ ਲੱਗ ਤੇ ਆ ਟਮੇਜ ਲਾ ਕੇ ਦੇਖਿਆ ਤਾਂ ਚੱਕਣ ਵਾਲੀਆਂ ਨੇ। ਇਹਦੇ ਵਾਲੇ ਬੇਰ ਮੋਟੇ ਹੋ ਕੇ ਜਮੀ ਥੱਲੇ ਝੁਕ ਜਾਣਗੀਆਂ। ਫਲ ਬਹੁਤ ਹੈਗਾ।
ਇਹਦੇ ਉਹ ਪਾਵੇ ਮੱਛਰਦਾਨੀ ਪਾਵੇ।
ਨਾ ਮੱਛਰਾਂ ਦੀ ਲੋੜ ਹੀ ਨਹੀਂ, ਕਿਹੜਾ ਕੁਛ ਖਾਂਦਾ ਸਿਆਲ ਚ ਤਾਂ ਮੱਛਰ ਨਹੀਂ ਹੁੰਦਾ। ਆ ਡਾਣੀ ਟੁੱਟ
ਉਹ ਮੱਛਰ ਤੋਂ ਕੇ ਖਾਂਦੇ ਨੇ।
ਫਲ ਬਤਾਏ ਤੇ ਇਸ
ਸਾਰੇ ਖਾ ਲੈਂਦੇ ਇਹ ਡਾਣੀਆਂ ਫੜ ਕੇ।
ਵੱਡੇ ਨੇ ਇਹਦੇ ਟੰਬੇ ਜਿਹੇ ਲਾ ਦੇ ਥੱਲੇ ਸੰਮੀਆਂ।
ਤੇ ਦੋਂਦੀ ਯਾਰ ਤੇ ਬਹੁਤ ਕੁਛ। ਐਂ ਕਰ।
ਹਾਂ।
ਦੇਖ ਕਸਾਰ ਜਿਹੀ।
ਹਾਂ, ਤਿਆਰ ਆ ਗਈ। ਆ ਬੂਟੇ ਟੁੱਟ ਗਏ ਵਿੱਚ।
ਉਹ ਇਹਦਾ ਕੁਛ ਨਹੀਂ।
ਇੰਨੇ ਮਹਿੰਗੇ ਮਹਿੰਗੇ ਆਉਂਦੇ ਨੇ। ਫਿਰ ਇਹਦੇ ਵਿੱਚ ਕੂੜਾ ਸਮਾਨ ਬਹੁਤ ਸੀ ਹੈ।
ਨਹੀਂ ਨਹੀਂ।
ਕੀ ਕਰਦੇ ਨੇ?
ਇਹ ਚੱਪਲ ਦੱਬ ਰਿਆ।
ਕਿੰਨੇ ਰੋੜੇ ਨਿਕਲੇ ਹੈ?
ਚੱਪਲ ਦੱਬ ਰਿਆ।
ਸੋਨੂੰ ਸਾਹਿਬਜੋਤ ਦੇ ਕੰਮ ਦਿਖਾਉਣੇ ਆਂਗੇ। ਸਾਹਿਬਜੋਤ ਮੰਮੀ ਦੀਆਂ ਚੱਪਲਾਂ ਦਾ ਟੋਆ ਪੱਟ ਕੇ ਕਹੀ ਨਾ ਚੱਪਲਾਂ ਲੁਕਾਉਣ ਲੱਗ ਰਿਹਾ ਹੈਗਾ ਵੀ ਮੰਮੀ ਚੱਪਲਾਂ ਭਾਲੂਗੀ, ਇਹਨੂੰ ਚੱਪਲਾਂ ਨਾ ਥਿਉਣੀ। ਅੰਨੇ ਪੁੱਠੇ ਕੰਮ ਕਾਹਤੋਂ ਨੇ? ਮੈਂ ਨੰਗੇ ਪੈਰੀਂ ਜਾਊਂਗੀ ਘਰੇ ਹੈਂ ਸਾਹਿਬਜੋਤ? ਟੋਆ ਪੱਟ ਕੇ ਉੱਤੇ ਮੈਂ ਮਿੱਟੀ ਪਾ ਦਾ, ਕਹੀ ਨਾ ਟੋਆ ਪੱਟਿਆਗਾ। ਇਹ ਸਾਹਿਬਜੋਤ ਦੀਆਂ ਖੇਡਾਂ ਨੇ। ਆਹ ਆਪਣੀ ਕਿਆਰੀ ਹੋ ਗਈ ਕਸਿਆਰ, ਇਹਦੇ ਵਿੱਚ ਪਾਲਕ, ਮੇਥੇ, ਧਨੀਏ। ਐਤਕੀ ਸਬਜ਼ੀ ਆਪਣੀ ਹੋ ਗਈ ਲੇਟ, ਕਿਉਂਕਿ ਪਹਿਲਾਂ ਇੱਥੇ ਰੋੜ ਵਾਲੀ ਮਿੱਟੀ ਪਈ ਹੋਈ ਸੀ ਤੇ ਉਹ ਚੱਕੀ ਹੈਗੀ, ਹੁਣ ਦੂਜੀ ਮਿੱਟੀ ਪਾਈ ਹੈਗੀ। ਰੋੜ ਵਾਲੀ ਮਿੱਟੀ ਦੇ ਵਿੱਚ ਹੁੰਦੀ ਨਹੀਂ ਤੀ ਸਬਜ਼ੀ, ਤੇ ਤਾਂ ਕਰਕੇ ਹੁਣ ਵਧੀਆ ਮਿੱਟੀ ਪਾਤੀ ਆਪਾਂ ਨੇ, ਉਹ ਚਕਾਤੀ ਮਿੱਟੀ। ਤੇ ਜਿਹੜੇ ਰੋੜ ਵਾਲੀ ਮਿੱਟੀ ਤੋਂ ਬਾਹਰੋਂ ਲਿਆ ਕੇ ਭਰਤ ਪਾਈ ਸੀ ਆਪਾਂ ਨੇ, ਵੀ ਇੱਥੇ ਆਪਾਂ ਵੀ ਸ਼ੈੱਡ ਪਾਵਾਂਗੇ ਤਾਂ ਕਰਕੇ। ਤੇ ਹੁਣ ਆਪਣੇ ਸ਼ੈੱਡ ਬਿਨਾਂ ਸਰ ਗਿਆ, ਤੇ ਹੁਣ ਆਪਾਂ ਸਬਜ਼ੀ ਭਾਜੀ ਬੀਜਦੀ ਕਰ ਲਈ ਇਹਦੇ ਵਿੱਚ ਅਤੇ ਸਬਜ਼ੀ ਲਾ ਦੇਣੀ ਆ। ਹੁਣ ਸਿਆਲ ਵਾਲੀ ਸਬਜ਼ੀ ਸਿਆਲ ਵਾਲੀ ਲਾਵਾਂਗੇ, ਪਰ ਤਾਰ ਰੁੱਤ ਨੂੰ ਗਾਜਰਾਂ ਆਪਣੇ ਸਾਰੀ ਸਬਜ਼ੀ ਹੋ ਗਈ, ਸਾਗ ਗਾਜਰਾਂ ਹੋ ਗਈਆਂ। ਐਤਕੀ ਲੇਟ ਆ ਗਈ ਥੋੜ੍ਹੀ ਜਿਹੀ।
ਹੁਣ ਆਪਾਂ ਲੱਗਿਆਂਗੇ ਸਬਜ਼ੀ ਲਾਉਣ ਤੇ ਆਪਣਾ ਹੋ ਗਿਆ ਤਿਆਰ, ਬਸ ਖਾਲੀਆਂ ਹੀ ਰਹਿ ਗਈਆਂ ਪਾਉਣ ਵਾਲੀਆਂ। ਤੇ ਇਹਦੇ ਵਿੱਚ ਰੇਹ ਪਾਇਆ ਸੀ ਰੂੜੀ ਦਾ, ਉਹਦੇ ਵਿੱਚ ਕਾਗਜ਼ ਨਿਕਲੇ ਨੇ ਇੰਨੇ, ਆਹ ਅੱਗ ਲੱਗ ਰਹੀ ਹੈਗੀ। ਤੇ ਰੂੜੀ ਆਪਣੀ ਨਾ ਪਿੰਡ ਦੇ ਜਮੀ ਲਵੇ ਹੈਗੀ ਤੇ ਹਰੇਕ ਉੱਥੇ ਕੂੜਾ ਕਪਾਇਆ ਡੇਗ ਜਾਂਦਾ ਗਾ ਤੇ ਲਿਫਾਫੇ ਬਹੁਤ ਡੇਗ ਕੇ ਜਾਂਦੇ ਨੇ ਤੇ ਚੁਗਣੇ ਬਹੁਤ ਔਖੇ ਨੇ। ਇੰਨੇ ਕੁ ਸਬਜ਼ੀ ਵਾਲੇ ਦੇ ਵਿੱਚ ਟਰਾਲੀਆਂ ਰੇਹ ਦੀਆਂ ਪਾਈਆਂ ਨੇ, ਇਹਦੇ ਵਿੱਚ ਇੰਨੇ ਤਾਂ ਲਿਫਾਫੇ ਨਿਕਲੇ ਅੱਧੀ ਟਰਾਲੀ। ਤੇ ਦੋ ਦਿਨ ਹੋ ਗਏ ਇਹਨਾਂ ਨੂੰ ਫੂਕਦਿਆਂ ਨੂੰ, ਤੇ ਆਪਾਂ ਤਾਂ ਡੇਗਦੇ ਨਹੀਂ ਹੈਗੇ, ਹੋਰ ਹੀ ਡੇਗ ਜਾਂਦਾ ਗਾ ਕੋਈ। ਇੱਧਰ ਆਪਣਾ ਸਬਜ਼ੀ ਵਾਲਾ ਵਾਹਣ ਤਿਆਰ ਹੈਗਾ। ਇਹਦੇ ਵਿੱਚ ਆਪਾਂ ਦਿੰਦੇ ਹੈਗੇ ਸਰੋਂ ਦਾ ਸਿੱਟਾ
ਜੀ ਕਰਦਾ ਕਿ ਇੱਥੇ ਵੇਚਣਾ।
ਤੇ ਤੰਗਲੀ ਮਾਰਾਂਗੇ ਇਹਦੇ ਵਿੱਚ, ਨਹੀਂ ਤੇ ਮਾੜਾ ਜਿਹਾ ਫਾੜੀ ਮਾਰ ਦਿੰਦਾ ਇਹ।
ਤੰਗਲੀ ਮਾਰਦਾ ਆ। ਨਹੀਂ ਤੰਗਲੀ ਮੂਹਰੇ ਇਕੱਠਾ ਹੋ ਜੂਗਾ ਹੋਰ ਇਹਨਾਂ ਦਾ।
ਅੱਛਾ, ਆਪਾਂ ਗੋਭੇ ਇਹ ਉਹ ਆ ਗਈ ਪਾਲਕ ਸਰੋਂ,
ਆ ਗਲੀ
ਸਾਗ ਵਾਲੀ ਸਰੋਂ ਪਾਲਕ ਵਰਗੀ ਹੁੰਦੀ ਹੈਗੀ। ਜਾਂ ਪਰ ਜਿਹਦੇ ਲਵੇ ਲਵੇ ਵੀ ਦੇ ਦੇ ਤੇ ਵਧੀਆ ਹੋ ਜਾਂਦੀ ਨੇ।
ਕੋਈ ਉਹ ਬਥੇਰੀ ਹੋ।
ਇਹ ਤਾਂ ਆਮ ਹੋ ਜੂਗੀ। ਮਾੜੇ ਖਲਾ ਪਾਸੇ ਲਿਆਦਾ ਥੋੜੀ ਜਿਹੀ।
ਹੋਰ ਕੀ ਇਸ ਵਿੱਚ ਸਿੱਟਾ ਉਹ ਘਰੇ ਵੀ ਤੋਂ ਖੰਡਿਆ ਦੀ ਜਿੰਨਾ ਲੈ ਲੈ ਉਹ ਕਰ ਇਹ ਚ ਤੰਗਲੀ ਆ ਜਾ ਉੱਥੋਂ ਕੋਠੇ ਚ ਤੇ ਤੰਗੀ
ਇਹ ਤਾਂ ਬੀ ਬਰੀਕ ਆ, ਇਹ ਤਾਂ ਉੱਧਰ ਹਾਂ ਘਰੇ ਪਈ ਹੈਗੀ, ਉੱਧਰ ਲਿਆਵਾਂਗੇ। ਲੈ ਇਹ ਤਾਂ ਤੰਗਲੀ ਨਹੀਂ ਪਤਾ ਇਹਨਾਂ ਤਾਂ ਪਈ ਆ
ਤੰਗ ਤੰਗੀ ਵੀ ਆ।
ਤਾਂ ਲੈ ਮੈਂ ਲਿਆ ਕੇ
ਹੋਰ ਪੂਰੀ ਹੱਥ ਨਾਲ
ਹੁਣ ਲਾਉਣੇ ਗਿਆ ਮੂਲੀਆਂ ਦੇ ਵੀ। ਆਪਣੀ ਦੇਖਦੇ ਆ ਕਿੰਨੇ ਦਿਨਾਂ 'ਚ ਸਬਜ਼ੀ ਤਿਆਰ ਹੋ ਜੂਗੀ।
ਵੀਹ ਦਿਨਾਂ ਚ।
ਵੀਹ ਦਿਨ ਐਤਕੀ ਲੇਟ ਹੋ ਗਿਆ ਆਪਾਂ ਸਬਜ਼ੀ ਕਣੀ, ਪਰ ਆਹ ਰੁੱਤ ਹੈਗੀ ਨੀ ਸਬਜ਼ੀਆਂ ਵਾ, ਗਾਜਰਾਂ, ਸਾਗ, ਸਾਗ ਮੂਲੀਆਂ ਸਾਰਾ ਕੁਝ ਹੋ ਗਿਆ।
ਹੋਰ
ਤੇ ਇਹ 'ਚ ਕਾਲਾ ਜਿਹਾ ਆਇਆ ਪਾਇਆਗਾ
ਉਹ ਪਟਾਸ
ਪਟਾਸ ਆ, ਆਇਆ ਤਾਂ ਚਿੱਟਾ ਜਿਹਾ ਸੀ,
ਕਿੱਥੇ ਆ ਗਾਲਾ?
ਕਾਲੇ ਜਿਹੇ ਮੋਟੇ ਦਾਣੇ ਜਿਹੇ ਨੇ ਜਿਹੜੇ, ਉਹ ਕੋਈ ਪਟਾਸ ਆਗਾ, ਖਾਦ
ਪਚਾਸ
ਪਟਾਸ ਖਾਦ ਹੀ ਹੁੰਦੀ ਹੈ ਇਹ।
ਪਚਾਸ ਤੋਂ ਛੰਨੀ ਪਈ ਆ।
ਅੱਛਾ,
ਡੈਡੀ ਪੰਜ ਵਜੇ ਇਹ ਸਟਾਰਟ ਹੁੰਦਾ ਬਾਅਦ ਪੁੱਛਣਾ
ਕੀ ਹੋ ਗਿਆ?
ਜਾਊਂਗਾ।
ਹਾਂ, ਬਾਬੇ ਦਾ ਪਾਠ ਸੁੱਖਣ ਜਾਇਆ ਕਰ ਗੁਰੂ ਘਰ,
ਲੈ ਲਈ
ਕੱਲਾ ਕੱਲੀ ਲਾਉਣੀ
ਤਾਂ ਬਹੁਤ ਨੇ ਸਾਡੀ ਸਾਈ ਤੋਂ ਪਰਾਂ ਹੁਣ ਬਾਹਰ ਨਿਕਲ ਜਾ, ਮੈਨੂੰ ਗੁੱਸਾ ਕਰਦਾ।
ਅੰਨੇ ਵਰਤੋਂ ਚ ਨਹੀਂ ਆਉਂਦੇ ਇਹ ਚੁਕੰਦਰ ਤੇਰੇ। ਪਹਿਲਾਂ ਇਹਦੇ ਨਾਮ ਨਹੀਂ ਪਤਾ ਹੁੰਦਾ ਸੀ ਸਾਨੂੰ ਛੋਟੇ ਹੁੰਦਿਆਂ ਨੂੰ, ਅਸੀਂ ਇਹਨੂੰ ਕਹਿੰਦੇ ਹੁੰਦੇ ਲਾਲ ਸਾਗ, ਲਾਲ ਸਾਗ ਮਿਲਣਾ ਚੁਕੰਦਰ ਨੂੰ। ਹੋਰ ਲਾਉਂਦਾ ਹੁੰਦਾ ਮੇਰਾ ਡੈਡੀ ਵੀ ਇਹਨੂੰ, ਇਹ ਵੀ ਰੋਜ਼ ਹਰ ਵਾਰ ਲਾਉਂਦਾ। ਹੋਰ ਖਾਂਦਾ ਨਾ ਸਾਡੇ ਵੀ, ਆਪਾਂ ਤਾਂ ਚਲੋ ਜੂਸ ਕੱਢ ਲੈਣੇ।
ਡੈਡੀ ਕੀ ਦੰਦ ਡਿੱਗਿਆ? ਡੈਡੀ ਕੀ ਦੰਦ ਡਿੱਗ।
ਕੰਪਲੀਟ। ਤੇ
ਲਾ ਵੱਟ ਤੇ ਵੀ ਲਾ ਦੇ। ਵੀ ਤਾਂ ਵਾਧੂ ਨਾ ਕਾ ਵੱਟਾਂ ਤੇ ਲੱਗ ਜਾਣਗੇ ਕੱਲੇ ਕੱਲੇ ਵੀ ਨਾਲ ਤਾਂ।
ਸਾਰੇ ਬਸ।
ਹਾਂ ਹਾਂ ਤਿਆਰ ਆ।
ਹੈਂ?
ਡੈਡੀ, ਹੁਣ ਵੜ ਜਾ ਵਿੱਚ।
ਨਹੀਂ ਪੁੱਤ, ਨਹੀਂ।
ਇਹ ਉਹ ਬਾਹਰ ਨਿਕਲਦਾ ਹੋ ਜਾਂਦਾ ਪੁੱਤ, ਫਿਰ ਸਬਜ਼ੀ ਨਹੀਂ ਵਧੀਆ ਨਿਕਲਣੀ।
ਡੈਡੀ ਦਾ ਠੰਡੀ ਕਰਨਾ ਹੁਣ।
ਹਾਂ, ਉਧਰ ਦੀ ਕਰ ਲੈ, ਦੂਜੇ ਲੈ ਫੜ ਤੂੰ ਚੀਜ਼ਾਂ ਦੇਵਾਂ ਹੋਰ। ਇਹ ਮਦੇ ਹੋ ਜੂਗੀ। ਲੈ।
ਮੱਦੀ।
ਸਮਾਧੀ ਕਿੱਥੇ ਬਹਿੰਦੇ ਨੇ?
ਮੱਦੀ।
ਪਿੱਪਲ ਥੱਲੇ।
ਹਾਂ।
ਸਾਰੇ ਬੁੜੇ ਉੱਥੇ ਬਹਿੰਦੇ ਨੇ।
ਹਾਂ।
ਤੈਨੂੰ ਜਾਣਦੇ ਨੇ ਸਾਰੇ?
ਹੂੰ।
ਕਾ ਜਾਣਦੇ ਨਹੀਂ ਤੈਨੂੰ? ਪਤਾ ਹੈ ਕੀ ਕਹਿੰਦੇ ਨੇ?
ਯਾਦਾ।
ਪਿਆਦਾ ਨੌ ਪੁੱਠਾ ਸਾਹਿਬ ਜੀ ਉਹਦਾ ਪਿਆਦਾ ਹੈ ਸਾਹਿਬ ਜੀ ਦਾ।
ਹੂੰ।
ਇਹ ਪਿਆਦਾ ਕਾਹਤੋਂ ਕਹਿੰਦੇ ਸੀ, ਤੈਨੂੰ ਪਤਾ?
ਨਾ।
ਉਹ ਜਿਹੜਾ ਪਾਸਾ ਖੇਡਦੇ ਨੇ ਨਰਦਾਂ ਉਹਦੇ ਵਾਲਾ ਕੌਡੀਆਂ ਵਾਲਾ, ਉਹ ਚ ਹੁੰਦਾ
ਹਾਂ।
ਉਹ ਚੱਕ ਉਹ ਚੱਕ ਲਿਆਉਂਦਾ ਸੀ ਇਹ
ਸੀ ਪਿਆਦਾ। ਤੇ ਉਹ ਤੂੰ ਚੱਕ ਲੈਣਾ ਸੀਗਾ, ਤਾਂ ਤੇਰਾ ਨਾਂ ਪਿਆਦਾ ਉਹਨਾਂ ਨੇ।
ਮੁੰਡਿਆਂ ਦਾ।
ਹੁਣ ਹੁਣ ਮਿਲਦਾ ਡੈਡੀ।
ਹੋਰ।
ਉਹ ਨਹੀਂ
ਉੱਥੇ ਪਿੱਪਲ ਥੱਲੇ ਤੇ ਪਿੱਪਲ ਤੇ ਰੱਖ ਕੇ ਰੱਖਦੇ ਨੇ।
ਹੁਣ।
ਹੋਰ
ਹੁਣ ਨਹੀਂ ਹੈਗਾ ਉਹ, ਪਤਾ ਨਹੀਂ ਕਹਿੰਦੇ ਖੋ ਖਾ ਦਿੱਤਾ।
ਹੋ ਤਾਂ
ਹੂੰ, ਪਾਪੇ ਤੋਂ ਬਣਵਾਉਂਗਾ ਮੈਂ ਇੱਕ, ਉਹ ਤਾਂ ਨਿਸ਼ਾਨੀ ਹੈ।
ਵੀ ਸਾਡੇ ਬਾਪ ਹੋਈ ਆ ਚੀਜ਼ਾਂ ਖੇਡਦੇ ਤੇ ਨਾ ਨਿਸ਼ਾਨੀ ਆ।
ਹੋਰ ਪਾਪੇ ਨੇ ਬਣਾਉਣਾ ਆਉਂਦਾ, ਹੋਰ ਕਿਸੇ ਨੂੰ ਨਹੀਂ ਬਣਾਉਣਾ ਆਉਂਦਾ।
ਅੱਛਾ,
ਤੈਨੂੰ ਪਤਾ ਬਣਾਇਆ ਜੀ ਨੇ?
ਪਤਾ ਨਹੀਂ ਮੈਨੂੰ, ਇਹ ਤਾਂ ਪਹਿਲਾਂ ਦਾ ਬਣਾਇਆ ਹੋਣਾ ਮੇਰੇ ਆਉਣ ਤੋਂ ਪਹਿਲਾਂ।
ਨਾ ਤੇਰੇ ਆਉਣ ਤੋਂ ਸਾਰਾ ਦਿਨ ਮਸ਼ੀਨ ਉੱਥੇ ਰੱਖੀ ਪਿੱਪਲ ਥੱਲੇ, ਦੋ ਬੋਤਲਾਂ ਦਾਰੂ ਦੀਆਂ ਦਿੱਤੀਆਂ ਨੂੰ।
ਡੈਡੀ, ਮੈਨੂੰ ਮੇਰਾ ਹਰ ਰੋਜ਼ ਆ ਕੇ ਮੰਮੀ ਨਾਲ ਖੇਡਦਾ।
ਬੁੜਿਆਂ ਨੇ ਵੀ ਪਿਆਦਾ ਬਣਾਇਆਗਾ।
ਹੋਰ। ਉਹ ਨਹੀਂ ਪਾਸਾ ਖੱਦਰ ਦਾ ਬਣਦਾ।
ਪਾਸਾ ਹਾਂ, ਖੱਦਰ ਜੇ ਦਾ ਸੀ, ਮੈਂ ਦੇਖਿਆ ਤਾਂ ਹੈਗਾ। ਸਾਹਿਬ ਤਾਂ ਘਰੇ ਚੱਕ ਲਿਆਉਂਦਾ ਤੇ ਉਹ ਪਿੱਪਲ ਤੇ ਲੁਕੋ ਜਾ ਕਰਨਾ, ਵੱਲ ਮਗਰ ਪਿੱਪਲ ਤੇ ਚੜ ਜਿਆ ਕਰੇ, ਉੱਥੋਂ ਲਾ ਲਿਆ ਕਰੇ ਸਾਹਿਬਜੋਤ।
ਹੂੰ। ਲੈ ਤੂੰ ਲਾਏ ਚ, ਮੈਂ ਅਗਲੀ ਦੀ ਕਿਆਰੀ ਤਿਆਰ ਕਰਾਂ।
ਕਰ ਦੇ, ਚੱਲ ਮੈਂ ਇਹ ਲਾ ਦਿੰਦੀ।
ਡੈਡੀ, ਡੈਡੀ, ਅੱਧੀ ਤੇ ਜ਼ਿਆਦਾ ਹੋ ਗਈ।
ਲੈ ਪਰਾਂ ਹਟ ਪੁੱਤ। ਚੰਗਾ, ਹੁਣ ਮੈਂ ਦੂਜੀ ਕਿਆਰੀ ਤਿਆਰ ਕਰਨੀ।
ਬਸ ਅੰਨੀ ਜੀ ਆ ਆ ਆ ਅੰਨੀ ਜੀ ਪਰਦਾ ਹੋ ਜੂਗੀ ਵੀ ਆਈ।
ਤੂੰ ਉਹ ਹੈ ਉਹ ਕਰਦੇ, ਪਰਾਂ ਹੋ ਜਾ।
ਠੀਕ ਹੈ।
ਹੁਣ ਮੈਂ ਹੁਣ ਨਿਕਲਾਂਗੇ ਇੱਧਰ, ਪਰਾਂ ਹੋ ਜਾ, ਮੈਂ ਇਹ ਕਿਆਰੀ ਤਿਆਰ ਕਰ।
ਲੈ ਆ ਚੱਕ, ਰੋੜਾ ਜਿਹਾ ਡਿੱਗ ਗਿਆ ਸਾਹਿਬਜੋਤ।
ਡੈਡੀ, ਹੁਣ ਤਾਂ ਭਾਰੀ ਹੋ ਗਈ ਵਾਲੀ ਹੈ।
ਹੂੰ।
ਮੰਮੀ, ਸੌਂ ਖਾ ਕੇ ਬਾਪੂ ਹੀ ਨਹੀਂ ਬਣਾਤਾ
ਹੈ ਡੈਡੀ ਨੂੰ ਪਤਾ, ਡੈਡੀ ਕਹੀ ਤਾਂ ਜਾਂਦਾ।
ਹੈ।
ਹੋਰ ਪੁੱਤ?
ਬਾਪੂ ਨੂੰ ਬਣਾਉਣਾ ਆਉਂਦਾ। ਉਹ ਮਸ਼ੀਨ ਤੇ ਬਣਿਆ ਹੋਇਆ ਸੀ ਕੱਪੜੇ ਸਿਉਣ ਵਾਲੀ ਸੀ।
ਇਹ ਕਿਸੀ ਬਟਨ
ਉਹ ਥੱਲੇ ਚੱਕ ਕੇ ਲਿਆਇਆ ਕਰੇ।
ਆਇਓ
ਫਿਰ ਕੀ ਹੁੰਦਾ? ਵਧੀਆ ਵਧੀਆ ਹੁੰਦਾ ਹੈ ਨਾ ਡੈਡੀ?
ਬਚਪਨ ਹਨਾ ਵੀ
ਬਚਪਨ ਤਾਂ ਬਚਪਨ ਹੀ ਰਹਿੰਦਾ, ਉਹ ਕਿ ਉਹ ਕਿਹੜਾ ਬਦਲ ਜੂਗਾ ਹੁਣ।
ਸ਼ਰਾਰਤਾਂ ਕਰਦੇ ਜੇ। ਹੋਰ ਮੈਂ ਬਿੱਦਾ
ਠੀਕ ਹੈ, ਇਹਨੂੰ ਵੀ ਦੇਖ।
ਆ ਲੈ, ਇਹ ਚ ਨਾ ਗੇਰ ਬਾਹਰ ਚ ਬਾਹਰ ਗੇਰ ਦੇ ਪਰ। ਸਾਹਿਬਜੋਤ ਸਾਹਿਬਜੋਤ ਨੂੰ ਬਹੁਤ ਸ਼ਬਦ ਸਿਖਾਏ ਨੇ ਮੈਂ ਪੰਜਾਬੀ ਦੇ, ਇਹਨੂੰ ਪਤਾ ਨਹੀਂ ਜੀ।
ਹਾਂ
ਹਾਂ ਸਾਹਿਬ ਜੀ, ਤਾਂ ਕੀ ਹੈ?
ਇੱਕ ਸਾਹਿਬਜੋਤ ਨੀਰੇ ਵਾਲਾ ਕਿਹੜਾ ਹੁੰਦਾ?
ਹੈ ਨੀਰਾ ਕੀ
ਨੀਰੇ ਵਾਲਾ,
ਨੀਰਾ
ਨੀਰੇ ਵਾਲਾ, ਨੀਰੇ ਵਾਲੇ ਆ ਵਗ ਜਾ ਭੱਜਾ।
ਪਤਾ ਨਹੀਂ ਮੈਂ ਨੀਰਾ ਵਾਲਾ ਕੀ ਹੁੰਦਾ,
ਮੈਂ ਤੈਨੂੰ ਦੱਸਿਆ ਕਿ ਤੜਕੇ ਦੱਸਿਆ ਤੈਨੂੰ।
ਭੁੱਲ ਗਿਆ।
ਕੀ ਹੈ?
ਤੂੜੀ ਵਾਲੀ ਕਮਰਾ ਜਿਹਦੇ ਚ ਤੂੜੀ ਹੁੰਦੀ ਆਪਣੀ,
ਉਹਨੂੰ ਨੀਰਾ ਹੈ।
ਹਾਂ ਸੱਚ
ਤੜਕੇ ਤੂੰ ਨੀਰੇ ਵਾਲੇ ਚ ਉਹ ਨੀਰੇ ਦੀ ਚੱਕ, ਨੀਰਾ ਕਹਿੰਦੇ ਨੇ, ਨੀਰਾ।
ਤੇ ਤੱਕ ਦੇ
ਨੀਰਾ ਤਾਂ ਆਪਣੇ ਨਹੀਂ ਮਾਨਸਾ ਜ਼ਿਲ੍ਹੇ 'ਚ ਨੀਰਾ ਬੋਲਦੇ ਨੇ, ਆਪਾਂ ਤਾਂ ਤੂੜੀ ਕਹਿੰਦੇ ਹੈਗੇ।
ਵੇਖ ਨਹੀਂ ਆ ਓਏ ਦੇਖ ਕੰਚ ਵੱਜਿਆ ਦੀ ਸਹੀ ਤੇ
ਨਹੀਂ, ਮਾਨਸਾ ਜ਼ਿਲ੍ਹੇ ਦੀ ਬੋਲੀ ਆ।
ਇਹ ਦੇਖ ਡੈਡੀ ਕਿੱਦਾਂ ਮੋਟਾ ਕੰਚ।
ਆਹ ਦੇਖ ਪੁੱਤ ਮੇਰੇ ਵੱਜਿਆ
ਜਿਹੜੇ ਮਾਨਸਾ ਜ਼ਿਲ੍ਹੇ 'ਚ ਨੇ ਉਹ ਸਾਰੇ ਨੀਰਾ ਕਹਿੰਦੇ ਨੇ, ਆਪਾਂ ਕਹਿੰਦੇ ਹੈਗੇ ਤੂੜੀ।
ਨੀਰਾ ਹੀ ਆਪਾਂ ਨੂੰ। ਉਹ ਨਹੀਂ ਨੀਰਾ ਕਹਿੰਦੇ।
ਉਹ ਆਪਾਂ ਤੂੜੀ ਕਹਿੰਦੇ ਆ ਡੈਡੀ, ਹਰਿਆਣੇ ਦੇ ਆ।
ਤੁਸੀਂ ਨੀਰਾ, ਮੈਂ ਤਾਂ ਤੂੜੀ ਕਹਿੰਦੇ ਹੈਗੇ। ਹਰਿਆਣੇ ਦੇ ਆ।
ਮੰਮੀ ਹੱਡੀ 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 ਕਿੱਡੀ ਵੱਡੀ
ਤੁਸੀਂ ਕਹਿੰਦੇ
ਤੇ ਰੇ ਇੱਧਰ ਹੋ ਸਾਹਿਬ ਤੇ ਮੈਨੂੰ ਤਫਾਰ ਕਰਾਂ ਬੇਟੇ, ਮੰਮੀ ਆ ਗਈ ਵਰਤ ਮੈਂ।
ਮਜ਼ਾਕ ਕਰਦੇ।
ਵਾਹਣ ਕਿਹਨੂੰ ਕਹਿੰਦੇ ਨੇ ਸਾਹਿਬ? ਵਾਹਣ,
ਬਾਹਣ ਕਿਹਨੂੰ ਕਹਿੰਦੇ ਨੇ ਸਮਝੋ ਤਾਂ?
ਕੀ
ਬਾਹਣ ਜ਼ਮੀਨ
ਵਾਹਣ
ਜਿਹਦੇ ਵਿੱਚ ਜੀਰੀ ਬੀਜਦੇ ਨੇ।
ਵਾਹਣ ਜ਼ਮੀਨ ਇੱਕੋ ਗੱਲ ਹੈ।
ਜਿੱਥੇ ਆਪਾਂ ਸਬਜ਼ੀ ਲਾ ਰਹੇ ਆ, ਬਾਹਣੀ ਆ।
ਹਾਂ, ਜਿਹਦੇ ਚ ਅਹ ਜੀਰੀ ਵੀ
ਹੂੰ
ਉਹ ਵੀ ਆਇਆ ਨਾ। ਕੀ ਹੈ ਹੋਰ ਮਿਲ ਜਾ ਜਾ ਆ ਜਾ ਆ ਜਾ ਤਰਨਾ ਨਾਲ
ਇੱਕ ਕਿਆਰੀ ਹੋ ਗਈ ਆਪਣੀ ਮੇਥਿਆਂ ਦੀ, ਇੱਕ ਬੀਜਤੀ ਸਰੋਂ, ਸਾਗ ਵਾਲੀ ਸਰੋਂ, ਪਾਲਕ ਸਰੋਂ।
ਆਈ
ਹੁਣ ਇੱਧਰ ਕੀ ਲਾ ਦਾਂਗੇ ਆਪਾਂ ਧਨੀਆ ਤੇ ਉਹ
ਸਭ ਕੁਛ ਲੱਗ ਜੂ।
ਇਹਦੇ ਵਿੱਚ?
ਲੈ ਲੈ ਵੀ ਤੇ ਲੈ ਪਾ ਦੇ ਇਹ ਨਹੀਂ ਪਤਾ ਕੀ ਹੈ ਉਹ
ਕੀ ਆ? ਉਹ ਡੈਡੀ ਉਹ ਇਨਵੈਸਟਰ ਤੋਂ ਲੱਗਿਆ ਹੁੰਦਾ। ਪਹਿਲਾਂ ਮੈਂ ਇਹਦੇ ਨਾਲ ਕਿਸ਼ਤੀ ਕਿਸ਼ਤੀ ਖੇਡਦਾ ਸੀ,
ਹੂੰ
ਆ ਲੈ।
ਕਿਸ਼ਤੀ ਬਣਾ ਕੇ। ਉਹੀ ਤਾਂ ਨਹੀਂ ਡਿੱਗਿਆ, ਉਹੀ ਹੋਊਗਾ।
ਹੂੰ।
ਇਹਦੇ ਨਾਲ ਮੈਂ ਕਿਸ਼ਤੀ ਕਿਸ਼ਤੀ ਖੇਡਦਾ ਸੀ।
ਉਹੀ ਹੋਊ, ਉਹੀ ਆ।
ਉਹੀ ਆ, ਉਹੀ ਮਿਲ ਗਿਆ ਵਿੱਚ।
ਹੋਰ।